ਅਚਾ ਸ਼ਦੌਨ ਬਾਰੇ ਪ੍ਰੇਰਿਤ ਕਰਨਾ ਨਸ਼ੇ ਦੀ ਸੁਕਮਾਈ ਨੂੰ ਖੋਣ ਪਰ ਰਹੀ ਹੈ। ਹੋਰ ਸਕੂਲਾਂ ਕਾਲਜਾਂ ਦੇ ਵਿੱਚ ਪਿਕਚਰ ਤੇ ਉਹ ਬਾਰੇ ਬੱਚਾਂ ਨੂੰ ਕਿਵੇਂ ਨਸ਼ੇ ਦੇ ਨੁਕਸਾਨਾਂ ਬਾਰੇ ਦੱਸਿਆ ਜਾਵੇ ਤਾਂ ਕਿ ਜਿਹੜੇ ਸਾਡੇ ਬੱਚੇ ਦੀ ਨਸ਼ੇ ਅਗੇ ਨਾ ਜਿਹੜੇ ਬੱਚੇ ਨਸ਼ੇ ਲੈ ਰਹੇ ਨੇ ਇਸ ਭਿਆਨਕ ਬਿਮਾਰੀ ਦੇ ਵਿੱਚ ਫਸੇ ਹੋਏ ਨੇ ਉਹਨਾਂ ਦੇ ਡਿਡਿਕਸ਼ਨ ਪੈਂਪਲ ਹੁਣਾ ਉਹਦੇ ਬਾਰੇ ਗੱਲ ਕੀਤੀ ਸਾਡੀ ਪੰਜਾਬ ਪੁਲਿਸ ਵੱਲੋਂ ਪਿੰਡਾਂ ਦੇ ਵਿੱਚ ਸ਼ਹਿਰੀ ਮਹੱਲਿਆਂ ਦੇ ਵਿੱਚ ਕਮਿਟੀਓਂ ਬਣਾਈਆਂ ਗਈਆਂ ਪਿੰਡਾਂ ਦੇ ਵਿੱਚ ਬਰੇ ਲਾਉਣ ਲਈ ਪਿੰਡਾਂ ਦੇ ਵਿੱਚ ਅਵੇਰਨੈਸ ਪਿਓਂਗੀ ਜਿਹੜੇ ਕੋਈ ਬੱਚਾ ਕਿਸੇ ਤਰ੍ਹਾਂ ਇਸ ਜੱਗੜ ਦੇ ਵਿੱਚ ਇਨ ਨੂੰ ਲਿਆ ਕੇ ਡੀਡੀਪ ਸ਼ੁਰੂ ਕੈਂਪ ਲਾ ਕੇ ਅੱਗੇ ਲਿਉਣ ਲਈ ਸਾਰਿਆਂ ਇਹਦੇ ਬਾਰੇ ਪ੍ਰੇਰਿਤ ਕੀਤਾ ਗਿਆ ਪਰ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ ਉਹਨਾਂ ਬਾਰੇ ਸਾਨੂੰ ਦੱਸਾ ਦਿਓ ਔਰ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰੋਪਰਟੀਆਂ ਨੂੰ ਕਿਵੇਂ ਫ੍ਰੀਸ ਕਰਨਾ ਉਹਦੇ ਬਾਰੇ ਦੱਸਿਆ ਗਿਆ ਉਹਨਾਂ ਦੀਆਂ ਪ੍ਰੋਪਰਟੀ ਨਾ ਕੋਈ ਠੇਕੇਦਾਰ ਲਾਏਗਾ ਨਾ ਉਹ ਵੇਚ ਸਕਣਗੇ ਜਿਹਦੇ ਬਾਰੇ ਜਿਹੜੀ ਲੋਕਾਂ ਨੂੰ ਨਾਲ ਜਾਣਕਾਰੀ ਦਿੱਤੀ ਗਈ ਜਿਸੇ ਤਰੀਕੇ ਮੈਂ ਤੁਹਾਨੂੰ ਭਰਤੀ ਅੰਡਸਟਰੀ ਸਿਚੁਏਸ਼ਨ ਜਿਨ੍ਹਾਂ ਨੇ ਕਿਹਾ ਕਿ ਬੱਚੇ ਜਿਹੜੇ ਨਸ਼ਾ ਛੱਡ ਕੇ ਸਰਟੀਫਿਕੇਟ ਸਾਡੇ ਕੋਲ ਲੈ ਕੇ ਆਉਣਗੇ ਅਸੀਂ ਭਰਤੀ ਅੰਡਸਟਰੀ ਦੇ ਵਿੱਚ ਉਹਨਾਂ ਨੂੰ ਜੋਬ ਦਵਾਂਗੇ ਇਹ ਬਹੁਤ ਹੀ ਚੰਗਾ ਉਪਰਾਲਾ ਬੜੀ ਹੀ ਵੱਡੀ ਸੇਵ ਸਾਡੇ ਸਮਾਜ ਨੂੰ ਤਾਂ ਕਿ ਅਸੀਂ ਸਾਰੇ ਲੋਕ ਆਪੇ ਹੋ ਕੇ ਉਹਨਾਂ ਬੱਚਿਆਂ ਨੂੰ ਪ੍ਰੇਰਿਤ ਕਰਕੇ ਤੁਹਾਨੂੰ ਨੌਕਰੀ ਵੀ ਮਿਲੇਗੀ ਤੁਸੀਂ ਕਿਸੇ ਤੋਂ ਘੱਟ ਨਹੀਂ ਹੈ ਜੇਕਰ ਤੁਸੀਂ ਨਸ਼ਾ ਛੱਡ ਕੇ ਅੱਗੇ ਆਜੋ ਕਿ ਨਸ਼ਾ ਛਡਾਉਣ ਲਈ ਸਾਡੇ ਸਮਾਜ ਦੇ ਹਰੇਕ ਵਰਗ ਨੂੰ ਮੰਗੇ ਆਉਣ ਦੀ ਲੋੜ ਹੈ ਪੇਰੈਂਟਸ ਤੋਂ ਲੈ ਕੇ ਟੀਚਰਸ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਸਾਡੇ ਸਮਾਜ ਸਿਖੀ ਬੁੱਧੀ ਜੀ ਸਾਡੇ ਧਾਰਮਿਕ ਸਸਤਾਵਾਂ ਦੇ ਮੂਹਰੇ ਔਰ ਸਾਡੇ ਐਨਜੀਓ ਔਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੱਡਾ ਰੋਲ ਹੈ ਤੇ ਜਿਹੜਾ ਰੋਲ ਹੈ ਇਹਨੂੰ ਅਸੀਂ ਸਾਰੇ ਜਨੇ ਇਕੱਠੇ ਹੋ ਕੇ ਹਮਲਾ ਮਾਰੀਏ ਤਾਂ ਅਸੀਂ ਜਿਹੜਾ ਨਸ਼ਾ ਇਹ ਪੰਜਾਬ ਦੇ ਵਿੱਚੋਂ ਖਤਮ ਕਰ ਸਕੀਏ ਸਰ ਮੈਸੇਜ ਕੀ ਹੈਗਾ ਨਸ਼ਾ ਵੇਚਣ ਵਾਲਿਆਂ ਨੂੰ ਅੱਜ ਨਸ਼ਾ ਵੇਚਣ ਵਾਲਿਆਂ ਨੂੰ ਇਹ ਮੈਸੇਜ ਹੈ ਕਿ ਤੁਹਾਡੇ ਲਈ ਇੱਥੇ ਕੋਈ ਜਗ੍ਹਾ ਨਹੀਂ ਹੈਗੀ ਜੇਲ੍ਹ ਦੇ ਵਿੱਚ ਜਗ੍ਹਾ ਤੇ ਜਿਹੜੀਆਂ ਤੁਸੀਂ ਪ੍ਰੋਪਟੀਆਂ ਬਣਾਈਆਂ ਨੇ ਲੋਕਾਂ ਦਾ ਖੂਨ ਚੂਸ ਕੇ ਪਰਿਵਾਰ ਖਤਮ ਕਰਕੇ ਜਿਹੜੀਆਂ ਪ੍ਰੋਪਟੀਆਂ ਸਪਾਈਆਂ ਨੇ ਉਹ ਸਾਰੀਆਂ ਫਰੀਜ਼ ਹੋਣਗੀਆਂ ਤੁਹਾਡੀ ਕੋਈ ਪ੍ਰਾਪਰਟੀ ਲੈਗਾ ਨਹੀਂ ਅਗੇ ਉਹਨਾਂ ਦੀ ਕੋਈ ਪ੍ਰਾਪਰਟੀ ਅੱਗੇ ਥੇਟੇ ਤੇ ਨਹੀਂ ਚੜੇਗੀ ਜਿਹੜੀਆਂ ਉਹਨਾਂ ਬੇਨਾਮੀਆ ਪ੍ਰਾਪਰਟੀਆਂ ਬਣਾਈਆਂ ਨੇ ਉਹ ਵੀ ਸਾਰੀਆਂ ਫਰੀਜ਼ ਕਰਾਵਾਂਗੇ ਇਹ ਨਸ਼ਾ ਸਮਗਲਰ ਜਿਹੜੇ ਹੈਗੇ ਨੇ ਜਾਂ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਇਹੋ ਹੀ ਮੇਰੀ ਜਿਹੜਾ ਮੈਸੇਜ ਤੁਹਾਡੇ ਰੇ ਪਹੁੰਚਣਾ ਚਾਹੀਦਾ ਹੈ ਤਾਂ ਕਿ ਉਹ ਆਪਣੀ ਤੇ ਮਾੜੀ ਹਰਕਤ ਛੱਡ ਗਏ ਸਹੀ ਰਾਹ ਲੱਭ ਨੌਜਵਾਨ ਉਹਨਾਂ ਨੇ ਕੀ ਸਿਖਿਆ ਦੋ ਕੀ ਕਰਾਂਗੇ ਨੌਜਵਾਨਾਂ ਨੂੰ ਸਨੇਹਾ ਆਦਾਵਾਂਗਾ ਕਿ ਆਪਣੇ ਸਰੀਰ ਤੇ ਰਿਸਟ ਪੁਸਟ ਹੋਣ ਸਿਹਤ ਬਣਾਉਣ ਖਰਾਕਾ ਖਾਨ ਜਿੱਥੇ ਪੰਜਾਬ ਪੁਲਿਸ ਨੂੰ ਦੇ ਭਰਤੀ ਆ ਰਹੀ ਏ ਉਸ ਭਰਤੀ ਦੇ ਵਿੱਚ ਉਹ ਟੈਸਟ ਪਾਸ ਕਰਨ ਸਾਡੀ ਫੌਜ ਦੇ ਵਿੱਚ ਭਰਤੀ ਹੋਣ ਜਿਵੇਂ ਸਾਡੇ ਪੰਜਾਬ ਦੇ ਯੋਧਿਆਂ ਦਾ ਸਾਡੇ ਨੌਜਵਾਨਾਂ ਦਾ ਪਹਿਲਾਂ ਨਾ ਹੁੰਦਾ ਸੀ ਤੇਜ ਦੀ ਯਾਦੀ ਵੀ ਤੇ ਸਾਡੀਆਂ ਫੌਜਾਂ ਦੇ ਵਿੱਚ ਭਰਤੀ ਹੋ ਕੇ ਉਹ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਸ ਤਰ੍ਹਾਂ ਦੇ ਆਪਣੇ ਸਰੀਰ ਬਣਾਓ ਪਾ ਕੇ ਪੰਜਾਬੀਆਂ ਦੀ ਆਣ ਮਾਣ شان ਨਾਲ ਜਿਹੜਾ ਪੰਜਾਬ ਦਾ ਨਾਂ ਜਿਹੜਾ ਉੱਚਾ ਹੋਵੇ ਤੇ ਅਸੀਂ ਉਹ ਰੰਗੀਲਾ ਪੰਜਾਬ ਸਰ ਕੀ ਇਦਾਂ ਦਾ ਜੋ ਅੱਜ ਸੈਮੀਨਾਰ ਕੀਤਾ ਗਿਆ ਹੈ ਕਿ ਪਿੰਡਾਂ ਦੇ ਵਿੱਚ ਹੀ ਜਿਹੜੀ ਚੈੱਕ ਇਹਨਾਂ ਕੀਤੀ ਬਿਲਕੁਲੀ ਜੀ ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਨੇ ਸਾਡੇ ਐਸ.ਐਸ.ਓ ਪੱਧਰ ਤੱਕ ਸਾਡੇ ਡੀ.ਐਸ.ਪੀ ਪੱਧਰ ਤੱਕ ਈਵਰ ਕੇ ਐਸ.ਐਸ.ਪੀ ਪੱਧਰ ਤੱਕ ਵੀ ਜਾ ਕੇ ਇਸ ਤਰੀਕੇ ਦਾ ਸੈਮੀਨਾਰ ਕਰਾਈ ਜਾਂਦੇ ਆ ਮੀਟਿੰਗਾਂ ਕੀਤੀਆਂ ਜਾਂਦੀਆਂ ਤੁਹਾਨੂੰ ਜਾਨ ਹੋਵੇਗਾ ਸਭ ਤੋਂ ਪਹਿਲਾਂ ਅਸੀਂ ਸੰਗਰੂਰ ਦੇ ਵਿੱਚ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਨਾਲ ਲੈ ਕੇ ਹਰੀ ਗ੍ਰਿਫਤਾਰੀ